ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਦੇ ਅੰਤਲੇ ਦਿਨਾਂ ਦੀ ਗਾਥਾ ਬੜੀ ਹੀ ਸਾਹਸ ਭਰਪੂਰ, ਦਰਦਨਾਕ ਅਤੇ ਦਿਲ ਨੂੰ ਹਿਲਾਉਣ ਵਾਲੀ ਸੀ। ਮੁਗਲ ਹਕੂਮਤ ਦੀ ਸਖਤੀ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੁਝ ਸਮੇਂ ਲਈ ਪਹਾੜਾਂ ਵਿੱਚ ਸ਼ਰਨ ਲੈਣੀ ਪਈ। ਮਾਰਚ ਸਤਾਰਾਂ ਸੌ ਪੰਦਰਾਂ ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੰਮੂ ਤੋਂ ਮੈਦਾਨਾਂ ਵੱਲ ਆ ਗਏ। ਆਉਂਦੇ ਹੀ ਉਹਨਾਂ ਨੇ ਕਲਾਨੌਰ, ਅਚਲ, ਬਟਾਲਾ, ਰਾਏਪੁਰ ਆਦਿ ਤੇ ਕਬਜ਼ਾ ਕਰ ਲਿਆ। ਉਸ ਸਮੇਂ ਦਿੱਲੀ ਤੇ ਮੁਗਲ ਬਾਦਸ਼ਾਹ ਫਰੁਖਸੀਅਰ ਦਾ ਰਾਜ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਪੰਜਾਬ ਵਿੱਚ ਮੁੜ ਪੈਰ ਪਸਾਰਨ ਤੇ ਦਿੱਲੀ ਦੀ ਹਕੂਮਤ ਵਿੱਚ ਖਲਬਲੀ ਮੱਚ ਗਈ। ਬਾਦਸ਼ਾਹ ਫਰੁਖਸੀਅਰ ਵੱਲੋਂ ਲਾਹੌਰ ਦੇ ਸੂਬੇਦਾਰ ਅਬਦੁਸ ਮਸੰਦ ਸਮੰਦ ਖਾਨ, ਜੋ ਬਾਬਾ ਬੰਦਾ ਸਿੰਘ ਬਹਾਦਰ ਤੋਂ ਡਰਦਾ ਢਹਿ ਢੇਰੀ ਢਾਈ ਬੈਠਾ ਸੀ, ਨੂੰ ਸਖਤ ਤਾੜਨਾ ਵਾਲਾ ਪੱਤਰ ਲਿਖਿਆ ਕਿ ਉਹ ਜਿਵੇਂ ਵੀ ਹੋਵੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਾਬੂ ਕਰੇ। ਉਸ ਦੀ ਮਦਦ ਲਈ ਬਹੁਤ ਸਾਰੇ ਰਾਜੇ ਅਤੇ ਜ਼ਮੀਂਦਾਰ ਨਿਯੁਕਤ ਕੀਤੇ ਗਏ। ਸ਼ਾਹੀ ਹੁਕਮਾਂ ਅਨੁਸਾਰ ਹੋ ਰਹੇ ਇਕੱਠ ਦੀ ਜਾਣਕਾਰੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲ ਗਈ। ਇਸ ਲਈ ਉਸਨੇ ਬਟਾਲਾ ਅਤੇ ਕਲਾਨੌਰ ਦੇ ਨੇੜੇ ਪੱਛਮੀ ਵਾਹੀ ਤੇ ਪੈਂਦੇ ਪਿੰਡ ਮਿਰਜ਼ਾ ਜਾਨ ਵਿਖੇ ਕੱਚੀ ਗੜ੍ਹੀ ਬਣਾਉਣ ਦਾ ਫੈਸਲਾ ਕੀਤਾ। ਕੋਟ ਮਿਰਜ਼ਾ ਜਾਨ ਦੀ ਚੋਣ ਬਾਬਾ ਬੰਦਾ ਸਿੰਘ ਬਹਾਦਰ ਨੇ ਜੰਗੀ ਪੈਂਤੜੇ ਨੂੰ ਮੁੱਖ ਰੱਖ ਕੇ ਕੀਤੀ ਸੀ। ਕੋਟ ਮਿਰਜ਼ਾ ਜਾਨ ਵਿਖੇ ਗੜ੍ਹੀ ਦੀਆਂ ਕੱਚੀਆਂ ਰੋਕਾਂ ਅਤੇ ਖਾਈਆਂ ਪੁੱਟਣ ਦਾ ਕੰਮ ਹਜੇ ਚੱਲ ਰਿਹਾ ਸੀ ਕਿ ਅਬਦਸ ਮਸੰਦ ਖਾਂ ਨੇ ਤੇ ਉਸ ਦੇ ਨਾਇਬ ਆਫਰ ਬੇਗ ਖਾਨ ਦੀ ਕਮਾਨ ਹੇਠ ਸਾਂਝੀਆਂ ਫੌਜਾਂ ਨੇ ਖਾਲਸਾਈ ਫੌਜ ਉੱਤੇ ਹਮਲਾ ਕਰ ਦਿੱਤਾ। ਇਸ ਤਰ੍ਹਾਂ ਸ਼ਾਹੀ ਫੌਜ ਦੇ ਅੱਗੇ ਖਾਲਸਾਈ ਫੌਜ ਬਹਾਦਰੀ ਦੇ ਜੌਹਰ ਦਿਖਾਉਂਦੀ ਹੋਈ ਪਿੱਛੇ ਹਟਦੀ ਗਈ। ਅੰਤ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰਦਾਸ ਨੰਗਲ ਵਿਖੇ ਭਾਈ ਦੁਨੀ ਚੰਦ ਦੀ ਹਵੇਲੀ ਜਾ ਸ਼ਰਨ ਲਈ। ਕੂਚ ਵੀ ਕੀਤਾ। ਦੁਨੀ ਚੰਦ ਦੀ ਹਵੇਲੀ ਭਾਵੇਂ ਕੋਈ ਪੱਕਾ ਕਿਲ੍ਹਾ ਨਹੀਂ ਸੀ, ਪਰ ਥੋੜ੍ਹੇ ਦਿਲ ਧਰਵਾਸ ਵਾਲੀ ਗੱਲ ਇਹ ਸੀ ਕਿ ਇਸ ਦੇ ਦੁਆਲੇ ਬੜੀ ਪੱਕੀ ਤੇ ਉੱਚੀ ਕੰਧ ਸੀ ਅਤੇ ਅੰਦਰੋਂ ਇੰਨੀ ਕੁ ਖੁੱਲ੍ਹੀ ਸੀ ਕਿ ਸਾਰੀ ਸਿੱਖ ਫੌਜ ਉਸ ਅੰਦਰ ਸਮਾ ਸਕਦੀ ਸੀ। ਖਾਲਸਾਈ ਫੌਜ ਦੇ ਯਥਾ ਸ਼ਕਤੀ ਖਾਣੇ ਦਾਣੇ ਅਤੇ ਲੜਾਈ ਲਈ ਬਰੂਦ ਦਾ ਜਿੰਨਾ ਕੁ ਸਮਾਨ ਜਮ੍ਹਾਂ ਹੋ ਸਕਦਾ ਸੀ, ਉਹ ਕੀਤਾ ਗਿਆ। ਲੋੜ ਅਨੁਸਾਰ ਕੰਧਾਂ ਵੀ ਹੋਰ ਪਕਿਆਈਆਂ ਗਈਆਂ ਤੇ ਬਾਹਰ ਖਾਈ ਪੁੱਟ ਕੇ ਨਹਿਰ ਦਾ ਪਾਣੀ ਭਰ ਦਿੱਤਾ ਗਿਆ। ਮਾਰਚ ਅਪ੍ਰੈਲ ਸਤਾਰਾਂ ਸੌ ਪੰਦਰਾਂ ਈਸਵੀ ਸ਼ਾਹੀ ਲਸ਼ਕਰ ਨੇ ਗੁਰਦਾਸ ਨੰਗਲ ਨੂੰ ਘੇਰਾ ਪਾ ਲਿਆ।
ਅਬਦੁਸ ਸਮਦ ਖਾਨ ਤੇ ਉਸ ਦੇ ਪੁੱਤਰ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਿੱਖਾਂ ਤੇ ਤਕੜਾ ਹਮਲਾ ਕੀਤਾ। ਮੁੱਠੀ ਭਰ ਸਿੰਘ ਦਲੇਰੀ ਨਾਲ ਲੜੇ। ਸਮਾਂ ਬੀਤਣ ਤੇ ਅੰਦਰਲੇ ਰਸਦ ਪਾਣੀ ਵਿੱਚ ਥੁੜ ਆਉਣ ਲੱਗੀ। ਸਮੇਂ-ਸਮੇਂ ਤੇ ਸਿੰਘ ਬਾਹਰ ਨਿਕਲਦੇ ਤੇ ਖੋਹ ਖਿੰਝ ਕਰਕੇ ਵਾਪਸ ਮੁੜ ਜਾਂਦੇ। ਦੋਹਾਂ ਪਾਸਿਆਂ ਤੋਂ ਜੰਗੀ ਝੜਪਾਂ ਹੁੰਦੀਆਂ ਰਹਿੰਦੀਆਂ। ਘੇਰਾ ਲੰਬਾ ਹੁੰਦਾ ਗਿਆ। ਦੋਹਾਂ ਪਾਸਿਆਂ ਦਾ ਕਾਫੀ ਨੁਕਸਾਨ ਹੋਇਆ। ਸ਼ਾਹੀ ਫੌਜ ਨੇ ਘੇਰਾ ਬੜਾ ਪੀੜਾ ਕੀਤਾ ਹੋਇਆ ਸੀ। ਅੱਠ ਮਹੀਨਿਆਂ ਦੇ ਲੰਬੇ ਘੇਰੇ ਤੇ ਅੰਦਰਲੇ ਰਸਦ ਪਾਣੀ ਦੀ ਥੁੜ ਅਤੇ ਜੰਗ ਦੇ ਘੇਰੇ ਵਿੱਚ ਬਾਹਰ ਨਿਕਲਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਵਿਨੋਦ ਸਿੰਘ ਵਿਚਕਾਰ ਮਤਭੇਦ ਪੈਦਾ ਹੋ ਗਏ। ਬਾਬਾ ਵਿਨੋਦ ਸਿੰਘ ਘੇਰਾ ਤੋੜ ਕੇ ਬਚ ਨਿਕਲ ਜਾਣ ਦੇ ਹੱਕ ਵਿੱਚ ਸੀ, ਪਰ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਅੰਤ ਤੱਕ ਇੱਥੇ ਡਟੇ ਰਹਿਣ ਲਈ ਅੜੇ ਹੋਏ ਸਨ। ਇਸ ਪਿੱਛੋਂ ਬਾਬਾ ਵਿਨੋਦ ਸਿੰਘ ਗੁਰਦਾਸ ਨੰਗਲ ਦੇ ਘੇਰੇ ਵਿੱਚੋਂ ਨਿਕਲ ਗਿਆ। ਬਾਬਾ ਵਿਨੋਦ ਸਿੰਘ ਦੇ ਨਿਕਲ ਜਾਣ ਪਿੱਛੋਂ ਸ਼ਾਹੀ ਫੌਜ ਨੇ ਘੇਰਾ ਹੋਰ ਸਖਤ ਕਰ ਦਿੱਤਾ। ਹਵੇਲੀ ਦੀਆਂ ਚਾਰੇ ਬਾਹੀਆਂ ਤੇ ਹੋਰ ਮੋਰਚੇ ਪੱਕੇ ਕਰਕੇ ਇੱਕ ਬਾਹੀ ਅਬਦੁਲ ਮਸੰਦ ਖਾਂ, ਦੂਸਰੀ ਜ਼ਕਰੀਆ ਖਾਂ, ਤੀਸਰੀ ਕਰਮੂਦੀਨ ਅਤੇ ਚੌਥੀ ਫੌਜਦਾਰਾਂ ਤੇ ਜਗੀਰਦਾਰਾਂ ਦੇ ਹਵਾਲੇ ਕਰ ਦਿੱਤੀ ਗਈ। ਅੰਦਰ ਸਿੱਖਾਂ ਨੇ ਬੜੀ ਬਹਾਦਰੀ ਦਾ ਪ੍ਰਗਟਾਵਾ ਕੀਤਾ। ਅੱਠ ਮਹੀਨੇ ਲਗਾਤਾਰ ਘੇਰਾ ਪਿਆ ਰਿਹਾ। ਅੰਦਰ ਸਿੱਖ ਫੌਜ ਦੇ ਪੇਟ ਦੀ ਅੱਗ ਬੁਝਾਉਣ ਲਈ ਆਪਣੇ ਘੋੜੇ ਆਦਿ ਡੰਗਰਾਂ ਦਾ ਮਾਸ ਖਾ ਲਿਆ, ਦਰੱਖਤਾਂ ਦੇ ਪੱਤੇ ਤੱਕ ਛਕ ਲਏ। ਅੰਤ ਮੌਤ ਤੋਂ ਭੁੱਖ ਬੁਰੀ, ਢਿੱਡ ਨੂੰ ਝੁਲਸਾ ਦੇਣ ਲਈ ਆਪਣੇ ਪੱਟਾਂ ਦੇ ਮਾਸ ਤੱਕ ਕੱਟ ਕੇ ਖਾਣ ਲਈ ਮਜਬੂਰ ਹੋ ਗਏ। ਸ਼ਾਹੀ ਸੈਨਾ ਵੀ ਪਰੇਸ਼ਾਨ ਸੀ। ਮੁਗਲ ਸੈਨਾ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਇੱਕ ਪਾਸੇ ਉਹਨਾਂ ਨੂੰ ਬੰਦਾ ਸਿੰਘ ਦੀ ਜੰਮ ਦੀ ਤਰ੍ਹਾਂ ਦਿਸ ਰਿਹਾ ਸੀ ਤੇ ਦੂਸਰੇ ਪਾਸੇ ਮੁਗਲ ਬਾਦਸ਼ਾਹ ਵੱਲੋਂ ਮੌਤ ਦਾ ਡਰ ਬਣਿਆ ਹੋਇਆ ਸੀ। ਅਖੀਰ ਮੁਗਲ ਸੈਨਾ ਨੇ ਗੁਰਦਾਸ ਨੰਗਲ ਦੀ ਗੜ੍ਹੀ ਚੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ ਤੇ ਭੁੱਖੇ ਪਿਆਸੇ ਨੂੰ ਜੂੜ ਕੇ ਬੰਨ੍ਹ ਦਿੱਤਾ। ਭੁੱਖ ਤੇ ਬਿਮਾਰੀ ਨਾਲ ਅਧਮੋਏ ਦੋ ਤਿੰਨ ਸੌ ਸਿੰਘਾਂ ਨੂੰ ਕਤਲ ਕਰ ਦਿੱਤਾ। ਹਵੇਲੀ ਲਹੂ ਨਾਲ ਭਰ ਗਈ। ਮਾਰੇ ਗਏ ਸਿੰਘਾਂ ਦੇ ਢਿੱਡ ਵੀ ਚੀਰ ਫਾੜ ਕੀਤੀ ਗਈ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਇਹਨਾਂ ਵਿੱਚ ਮੋਹਰਾਂ ਨਿਕਲੀਆਂ ਹੋਈਆਂ ਹੋ ਸਕਦੀਆਂ ਹਨ। ਭਾਈ ਦੁਨੀ ਸਿੰਘ ਦੀ ਸਾਰੀ ਹਵੇਲੀ ਢਹਿ ਢੇਰੀ ਕਰ ਦਿੱਤੀ ਗਈ। ਇਹ ਮੁਗਲਾਂ ਦੀ ਬਹਾਦਰੀ ਦੀ ਜਿੱਤ ਸੀ ਜਾਂ ਸਿੱਖਾਂ ਦੀ ਲਾਚਾਰੀ ਦੀ ਹਾਰ?
ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਨੂੰ ਪਕੜ ਕੇ ਪਹਿਲਾਂ ਲਾਹੌਰ ਲਿਜਾਇਆ ਗਿਆ ਤੇ ਉੱਥੋਂ ਜ਼ਕਰੀਆ ਖਾਨ ਕੁਤਬੁਦੀਨ ਦੀ ਅਗਵਾਈ ਵਿੱਚ ਦਿੱਲੀ ਭੇਜਣ ਦਾ ਪ੍ਰਬੰਧ ਕੀਤਾ ਗਿਆ। ਲਾਹੌਰ ਤੋਂ ਨਿਕਲਣ ਵੇਲੇ ਦੋ ਸੌ ਸਿੰਘਾਂ ਦੇ ਸਿਰ ਜ਼ਕਰੀਆ ਖਾਨ ਨੂੰ ਥੋੜ੍ਹੇ ਲੱਗੇ, ਇਸ ਲਈ ਹੋਰ ਹਜ਼ਾਰਾਂ ਬੇਗੁਨਾਹ ਸਿੱਖਾਂ ਨੂੰ ਫੜ ਕੇ ਕਤਲ ਕਰ ਦਿੱਤਾ ਗਿਆ। ਵੱਢੇ ਹੋਏ ਸਿਰਾਂ ਦੇ ਸੱਤ ਸੌ ਗੱਡੇ ਭਰ ਕੇ ਦਿੱਲੀ ਨੂੰ ਤੁਰ ਪਏ। ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਸਾਥੀਆਂ ਨੂੰ ਬੜੇ ਹੀ ਜਲਾਲਤ ਭਰੇ ਢੰਗ ਨਾਲ ਦੁਰਗਤੀ ਕਰਕੇ ਭੇਜਿਆ ਗਿਆ। ਸਾਰੇ ਜਿਉਂਦੇ ਸਿੰਘਾਂ ਨੂੰ ਪੈਰਾਂ, ਹੱਥਾਂ, ਲੱਕ ਸਮੇਤ ਗਲੇ ਤੋਂ ਸੰਗਲਾਂ ਨਾਲ ਜਕੜਿਆ ਹੋਇਆ ਸੀ। ਲੋਕਾਂ ਦੇ ਮਜ਼ਾਕ ਦਾ ਪਾਤਰ ਬਣਾਉਣ ਲਈ ਸਭ ਸਿੰਘਾਂ ਨੂੰ ਸਰਹੰਦ ਦੇ ਬਾਜ਼ਾਰਾਂ ਵਿੱਚ ਘੁਮਾਇਆ ਗਿਆ। ਇੱਥੇ ਲੋਕਾਂ ਨੇ ਟਿੱਚਰਾਂ ਕੀਤੀਆਂ, ਲਾਹਨਤਾਂ ਪਾਈਆਂ ਤੇ ਗਾਲਾਂ ਕੱਢੀਆਂ, ਪਰ ਸਾਰੇ ਸਿੱਖ ਗੁਰੂ ਦੇ ਸ਼ਬਦ ਪੜ੍ਹਦੇ ਹੋਏ ਸਭ ਕੁਝ ਸਹਿ ਗਏ। ਸਤਾਈ ਫਰਵਰੀ ਨੂੰ ਸਿੱਖ ਕੈਦੀਆਂ ਨੂੰ ਦਿੱਲੀ ਤੋਂ ਬਾਹਰ ਔਰੰਗਾਬਾਦ ਤੋਂ ਸ਼ਾਹੀ ਮਹਿਲ ਤੱਕ ਜਲੂਸ ਦੀ ਸ਼ਕਲ ਵਿੱਚ ਲਿਜਾਇਆ ਗਿਆ, ਜਿਸ ਨੇ ਬੜੇ ਹੀ ਬੇਹੂਦਾ ਢੰਗ ਨਾਲ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਸਾਥੀਆਂ ਨੂੰ ਲਿਆਂਦਾ। ਸਭ ਤੋਂ ਅੱਗੇ ਦੋ ਹਜ਼ਾਰ ਸਿੱਖਾਂ ਦੇ ਸਿਰ ਬਾਂਸ ਉੱਤੇ ਟੰਗੇ ਹੋਏ ਸਨ। ਉਹਨਾਂ ਦੇ ਕੇਸ ਹਵਾ ਵਿੱਚ ਲਹਿਰਾ ਰਹੇ ਸਨ। ਨਾਲ ਇੱਕ ਮੋਈ ਹੋਈ ਬਿੱਲੀ ਬਾਂਸ ਉੱਤੇ ਟੰਗੀ ਹੋਈ ਸੀ, ਜੋ ਇਸ ਗੱਲ ਦਾ ਸੰਕੇਤ ਸੀ ਕਿ ਗੁਰਦਾਸ ਨੰਗਲ ਵਿੱਚ ਸਭ ਬਿੱਲੀਆਂ ਆਦਿ ਨੂੰ ਮਾਰ ਮੁਕਾਇਆ ਹੈ, ਕੁਝ ਵੀ ਬਾਕੀ ਨਹੀਂ ਛੱਡਿਆ। ਇਸ ਪਿੱਛੋਂ ਬਾਬਾ ਬੰਦਾ ਸਿੰਘ ਬਹਾਦਰ, ਜਿਸ ਨੂੰ ਲੋਹੇ ਦੇ ਪਿੰਜਰੇ ਵਿੱਚ ਜਕੜ ਕੇ ਹਾਥੀ ਤੇ ਚੜ੍ਹਾਇਆ ਹੋਇਆ ਸੀ, ਉਸ ਦੇ ਸਿਰ ਉੱਤੇ ਤਿੱਲੇ ਨਾਲ ਕੱਢੀ ਲਾਲ ਦਸਤਾਰ ਬੱਧੀ ਹੋਈ ਸੀ ਤੇ ਗਲ ਵਿੱਚ ਤਿੱਲੇ ਨਾਲ ਕੱਢੀ ਅਨਾਰਾਂ ਦੇ ਫੁੱਲਾਂ ਭਰੀ ਗੂੜ੍ਹੇ ਲਾਲ ਬਾਦਲੇ ਦੀ ਪੁਸ਼ਾਕ ਪਾਈ ਹੋਈ ਸੀ। ਪਿੱਛੇ ਊਠਾਂ ਦੇ ਨਾਲ ਦੋ ਦੋ ਕਰਕੇ ਸਿੱਖ ਕੈਦੀ ਬੱਧੇ ਹੋਏ ਸਨ। ਇਹਨਾਂ ਦੇ ਸਿਰਾਂ ਉੱਤੇ ਭੇਡ ਦੀ ਖੱਲ ਦੀਆਂ ਹਾਸੋਹੀਣੀਆਂ ਸ਼ੀਸ਼ੇ ਤੇ ਮਣਕਿਆਂ ਨਾਲ ਜੜੀਆਂ ਟੋਪੀਆਂ ਪਾਈਆਂ ਹੋਈਆਂ ਸਨ। ਸੜਕਾਂ ਦੇ ਦੋਹੇਂ ਪਾਸੀਂ ਮੁਗਲ ਸਿਪਾਹੀ ਤੇ ਦਿੱਲੀ ਸ਼ਹਿਰ ਨਿਵਾਸੀ ਖੜ੍ਹੇ ਸਨ, ਜੋ ਇਹਨਾਂ ਦੀ ਹਾਲਤ ਤੇ ਟਿੱਚਰਾਂ ਕਰ ਰਹੇ ਸਨ। ਇਹ ਸਿੱਖ ਕੈਦੀਆਂ ਦਾ ਜਲੂਸ ਇੱਕ ਤਮਾਸ਼ੇ ਦੀ ਤਰ੍ਹਾਂ ਸੀ ਤੇ ਵਾਹ ਲੱਗਦੀ ਦਿੱਲੀ ਦੇ ਹਰ ਸ਼ਹਿਰੀ ਨੇ ਇਹ ਤਮਾਸ਼ਾ ਦੇਖਿਆ। ਇਸ ਜਲੂਸ ਦੇ ਤਮਾਸ਼ੇ ਸਮੇਂ ਵੀ ਬਾਬਾ ਬੰਦਾ ਸਿੰਘ ਬਹਾਦਰ ਤੇ ਸਾਰੇ ਸਿੱਖ ਚੜ੍ਹਦੀ ਕਲਾ ਅਤੇ ਪ੍ਰਸੰਨ ਚਿੱਤ ਸਨ।
ਸ਼ਾਹੀ ਕਿਲ੍ਹੇ ਕੋਲ ਜਾਣ ਤੋਂ ਪਹਿਲਾਂ ਬਾਦਸ਼ਾਹ ਦੇ ਹੁਕਮ ਨਾਲ ਬੰਦਾ ਸਿੰਘ ਬਹਾਦਰ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ ਤੇ ਹੋਰ ਮੁੱਖ ਆਗੂ ਮੀਰੀ ਆਤਸ਼ ਇਬਰਾਹੀਮ ਖਾਨ ਦੀ ਅਗਵਾਈ ਹੇਠ ਤਰੋਪੀਏ ਕੈਦ ਕਰ ਦਿੱਤੇ। ਉਸ ਦੇ ਬੱਚੇ ਜੈ ਸਿੰਘ, ਪਤਨੀ ਤੇ ਖੜਾਵੀ ਨੂੰ ਜਨਾਨਖਾਨੇ ਭੇਜ ਦਿੱਤਾ। ਛੇ ਸੌ ਚੁਰਾਸੀ ਸਿੱਖ ਕਤਲ ਕਰਨ ਲਈ ਸਰਬਰਾਹ ਖਾਨ ਕੋਤਵਾਲ ਦੇ ਹਵਾਲੇ ਕਰ ਦਿੱਤੇ ਗਏ। ਪੰਜ ਮਾਰਚ ਸਤਾਰਾਂ ਸੌ ਸੋਲਾਂ ਈਸਵੀ ਤੋਂ ਤਰੋਪੋਲੀਆ ਦਰਵਾਜ਼ੇ ਵੱਲ ਦੀ ਚਬੂਤਰਾ ਕੋਤਵਾਲ ਦੇ ਸਾਹਮਣੇ ਰੋਜ਼ ਸੌ ਸਿੱਖਾਂ ਦਾ ਕਤਲ ਸ਼ੁਰੂ ਹੋਇਆ। ਕਤਲ ਕਰਨ ਤੋਂ ਪਹਿਲਾਂ ਇਸਲਾਮ ਕਬੂਲ ਕਰਕੇ ਜਾਨ ਬਖਸ਼ਣ ਲਈ ਕਿਹਾ ਜਾਂਦਾ। ਸਿੱਖ ਇਤਿਹਾਸ ਲਈ ਇਹ ਮਾਣ ਵਾਲੀ ਗੱਲ ਸੀ ਕਿ ਇੱਕ ਵੀ ਸਿੱਖ ਗੁਰੂ ਤੋਂ ਬੇਮੁਖ ਨਹੀਂ ਹੋਇਆ। ਸਿੱਖ ਬੜੀ ਨਿਡਰਤਾ ਨਾਲ ਆਪਣੀ ਮੌਤ ਦਾ ਸਵਾਗਤ ਕਰਦੇ, ਹੰਸੂ ਹੰਸੂ ਕਰਦੇ ਚਿਹਰਿਆਂ ਨਾਲ ਜਲਾਦਾਂ ਦੇ ਸਾਹਮਣੇ ਆਪਣੀਆਂ ਧੌਣਾਂ ਨੀਵੀਆਂ ਕਰ ਦਿੰਦੇ ਸਨ ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਪ੍ਰਸੰਨ ਮੁਖ ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ। ਇਸ ਨੂੰ ਦੇਖ ਕੇ ਆਮ ਲੋਕ ਹੈਰਾਨੀ ਨਾਲ ਵਾਹ ਵਾਹ ਕਰ ਉੱਠੇ। ਮੈਨੂੰ ਪਹਿਲਾਂ ਕਤਲ ਕਰੋ, ਮੈਨੂੰ ਪਹਿਲਾਂ ਕਤਲ ਕਰੋ ਦੀਆਂ ਖੁਸ਼ੀ ਭਰੀਆਂ ਆਵਾਜ਼ਾਂ ਜਲਾਦਾਂ ਦੇ ਕੰਨੀਂ ਪੈਂਦੀਆਂ ਸਨ। ਛੋਟੀ ਉਮਰ ਦੇ ਨੌਜਵਾਨ ਤੱਕ ਵੀ ਸ਼ਹੀਦ ਕਰ ਦਿੱਤੇ। ਇਸੇ ਤਰ੍ਹਾਂ ਪੂਰਾ ਹਫ਼ਤਾ ਜਲਾਦਾਂ ਦੀਆਂ ਤਲਵਾਰਾਂ ਕਸਾਈਆਂ ਦਾ ਕੰਮ ਕਰਦੀ ਰਹੀ ਅਤੇ ਸਿੱਖ ਕਤਲ ਕਰ ਦਿੱਤੇ ਗਏ। ਸਿਰ ਕੱਟ ਦੇਣ ਤੋਂ ਬਾਅਦ ਧੜਾਂ ਦੇ ਢੇਰ ਲਾ ਦਿੱਤੇ ਜਾਂਦੇ ਅਤੇ ਗੱਡਿਆਂ ਉੱਤੇ ਲੱਦ ਕੇ ਸ਼ਹਿਰ ਤੋਂ ਬਾਹਰ ਲਿਜਾ ਕੇ ਦਰੱਖਤਾਂ ਨਾਲ ਟੰਗ ਦਿੱਤੇ ਜਾਂਦੇ। ਬਾਬਾ ਬੰਦਾ ਸਿੰਘ ਬਹਾਦਰ ਨਾਲ ਦਿੱਲੀ ਲਿਜਾਏ ਗਏ ਸਿੱਖਾਂ ਨੂੰ ਸੱਤ ਦਿਨਾਂ ਵਿੱਚ ਸ਼ਹੀਦ ਕਰ ਦਿੱਤਾ। ਨੌ ਜੂਨ ਸਤਾਰਾਂ ਸੌ ਸੋਲਾਂ ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ, ਉਸ ਦੇ ਬੱਚੇ ਅਜੈ ਸਿੰਘ, ਸਰਦਾਰ ਬਾਜ ਸਿੰਘ, ਭਾਈ ਫਤਿਹ ਸਿੰਘ, ਭਾਈ ਆਲੀ ਸਿੰਘ, ਬਖਸ਼ੀ ਗੁਲਾਬ ਸਿੰਘ ਤੇ ਦੂਸਰੇ ਸਿੱਖਾਂ ਨੂੰ ਮੁੜ ਪਹਿਲਾਂ ਦੀ ਤਰ੍ਹਾਂ ਜਲੀਲ ਕਰਕੇ ਬਾਦਸ਼ਾਹ ਦੀ ਕਬਰ ਦੀ ਪਰਿਕਰਮਾ ਕਰਵਾ ਕੇ ਕਤਲਗਾਲੇ ਵਾਲੇ ਕਤਲਗਾਹ ਵਾਲੇ ਸਥਾਨ ਤੇ ਲਿਆਂਦਾ ਗਿਆ। ਬਾਕੀਆਂ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ। ਦਸ਼ਮੇਸ਼ ਪਿਤਾ ਦੇ ਇੱਕ ਸਿਦਕੀ ਸਿੱਖ ਦੀ ਤਰ੍ਹਾਂ ਆਪ ਨੇ ਇਨਕਾਰ ਕਰ ਦਿੱਤਾ। ਫਿਰ ਉਹਨਾਂ ਦੇ ਚਾਰ ਸਾਲ ਦੇ ਬੱਚੇ ਭਾਈ ਅਜੈ ਸਿੰਘ ਨੂੰ ਗੋਦ 'ਚ ਬਿਠਾਇਆ ਤੇ ਕਿਹਾ ਕਿ ਉਹ ਇਸ ਨੂੰ ਹੱਥੀਂ ਕਤਲ ਕਰੇ। ਇਨਕਾਰ ਕਰਨ ਤੇ ਜਲਾਦ ਨੇ ਮਾਸੂਮ ਅਜੈ ਸਿੰਘ ਦੇ ਟੁਕੜੇ-ਟੁਕੜੇ ਕਰ ਦਿੱਤੇ ਤੇ ਉਸ ਦਾ ਤੜਫਦਾ ਹੋਇਆ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ। ਇਹ ਜ਼ੁਲਮ ਦੀ ਇੰਤਹਾ ਸੀ, ਪਰ ਬਾਬਾ ਜੀ ਪੱਥਰ ਦੀ ਮੂਰਤੀ ਵਾਂਗ ਅਡੋਲ ਤੇ ਸ਼ਾਂਤ ਰਹੇ।
ਅੰਤਲੇ ਸਮੇਂ ਦੀ ਵਾਰਤਾਲਾਪ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਬੁਲੰਦ ਹੌਸਲੇ ਦੀ ਅਗਵਾਈ ਭਰਦੀ ਰਹੀ। ਕਿਹਾ ਜਾਂਦਾ ਹੈ ਕਿ ਇਮਾਦ-ਉਦ-ਦੌਲਾ ਮੁਹੰਮਦ ਅਮੀਰ ਖਾਂ ਨੇ ਜਦ ਬੰਦਾ ਸਿੰਘ ਬਹਾਦਰ ਵੱਲ ਵੇਖਿਆ ਤਾਂ ਉਸ ਦੇ ਚਿਹਰੇ ਦੀ ਪ੍ਰਤਪਤਾ ਤੇ ਜਾਲੋ ਜਹਾਲ ਨੂੰ ਵੇਖ ਕੇ ਹੈਰਾਨ ਰਹਿ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਤਲੇ ਸਮੇਂ ਇਸ ਤਰ੍ਹਾਂ ਦੇ ਅਸਹਿ ਤੇ ਅਕਹਿ ਤਸੀਹੇ ਦਿੱਤੇ ਗਏ। ਪਹਿਲਾਂ ਜਲਾਦ ਨੇ ਛੁਰੇ ਨਾਲ ਉਸ ਦੀ ਸੱਜੀ ਅੱਖ ਕੱਢੀ ਤੇ ਫਿਰ ਖੱਬੀ। ਇਸ ਪਿੱਛੋਂ ਖੱਬਾ ਪੈਰ ਵੱਢ ਦਿੱਤਾ, ਫਿਰ ਦੋਵੇਂ ਹੱਥ ਵੱਢ ਕੇ ਵੱਖ ਕਰ ਦਿੱਤੇ। ਫਿਰ ਭਖਦੇ ਹੋਏ ਲਾਲ ਗਰਮ ਲੋਹੇ ਦੇ ਚਮਟਿਆਂ ਨਾਲ ਉਸ ਦੇ ਪਿੰਡੇ ਦੇ ਮਾਸ ਦੀਆਂ ਬੋਟੀਆਂ ਖਿੱਚ-ਖਿੱਚ ਕੇ ਤੋੜੀਆਂ ਗਈਆਂ ਅਤੇ ਉਸ ਦਾ ਸਿਰ ਵੱਢ ਦਿੱਤਾ। ਅੰਤ ਸਰੀਰ ਦੇ ਬੰਦ-ਬੰਦ ਕੱਟ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਦੇ ਅੰਤਲ ਸਮੇਂ ਅਖਹਿ ਤੇ ਅਸਹਿ ਸਹਾਰਦਿਆਂ ਅਡੋਲ, ਸਥਿਰ, ਸ਼ਾਂਤ ਚਿੱਤ ਰਹਿ ਕੇ ਸ਼ਹਾਦਤ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪਿੱਛੋਂ ਜੋ ਸਿੰਘ ਬਚੇ, ਉਹਨਾਂ ਨੂੰ ਵੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨਿੱਜੀ ਜੀਵਨ ਵਿੱਚ ਉੱਚੇ ਆਚਰਣ ਦਾ ਮਾਲਕ ਸੀ। ਉਹ ਸਿਦਕੀ ਅੰਮ੍ਰਿਤਧਾਰੀ ਸੀ। ਉਹ ਗੁਰੂ ਸਾਹਿਬ ਉੱਤੇ ਨਿਸ਼ਚਾ ਅਟਲ ਅਤੇ ਭਗਤੀ ਪਰਪੱਕ ਸੀ। ਸਿੱਖੀ ਕੇਸ ਸਵਾਸਾਂ ਨਾਲ ਨਿਭਾਉਣ ਦੀ ਪਾਲਣਾ ਉਸਨੇ ਅੰਤ ਤੱਕ ਕੀਤੀ ਤੇ ਸ਼ਹਾਦਤ ਵੇਲੇ ਵੀ ਡੋਲਿਆ ਨਾ। ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਨਾਲ ਫੜੇ ਗਏ ਸਿੱਖ, ਭਾਵੇਂ ਉਹ ਗੁਰਦਾਸ ਨੰਗਲ ਤੋਂ ਪਕੜੇ ਗਏ ਸਨ ਜਾਂ ਧਾੜ ਪਕੜ ਜਾਂ ਧਾੜ ਪਕੜ ਵੇਲੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਸਨ, ਨੇ ਅੰਤਮ ਸਮੇਂ ਜਿਸ ਬਹਾਦਰੀ ਨਾਲ ਹੱਸ-ਹੱਸ ਕੇ ਸ਼ਹੀਦੀਆਂ ਦਿੱਤੀਆਂ, ਇਹ ਆਪਣੇ ਆਪ ਵਿੱਚ ਗੌਰਵਮਈ ਇਤਿਹਾਸ ਦੀ ਸਿਰਜਣਾ ਦਾ ਅਧਿਐਨ ਹੈ। ਵੱਡੀ ਉਮਰ ਦੇ ਬਜ਼ੁਰਗਾਂ ਤੋਂ ਲੈ ਕੇ ਛੋਟੀ ਉਮਰ ਤੱਕ ਦੇ ਬੱਚਿਆਂ ਨੇ ਆਪਣੇ ਗੁਰੂ ਦੇ ਪਿਆਰ ਵਿੱਚ ਰਹਿੰਦੇ ਸਿੱਖੀ ਸਿਦਕ ਨੂੰ ਨਿਭਾਇਆ। ਇਸ ਨਾਲ ਇਹ ਸਾਡੇ ਸਾਰਿਆਂ ਲਈ ਮਾਣਮੱਤਾ ਇਤਿਹਾਸ ਹੈ।